ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਅਸੀਂ hiddenidol ਦੁਆਰਾ ਕਰਵਾਏ ਜਾ ਰਹੇ ਪੰਜਾਬੀ ਬਸੰਤ ਮੁਕਾਬਲਿਆਂ ਬਾਰੇ ਜਾਣਾਂਗੇ। Hiddenidol ਦੁਨੀਆ ਦਾ ਅਸਲੀ ਮੰਚ ਹੈ। Hiddenidol ਇੱਕ ਅੰਤਰਰਾਸ਼ਟਰੀ ਟ੍ਰੇਡਮਾਰਕ ਹੈ। ਇਸ ਮੁਕਾਬਲੇ ਵਿੱਚ ਚਾਰ ਸ਼੍ਰੇਣੀਆਂ ਹੋਣਗੀਆਂ। ਪਹਿਲਾ ਭੰਗੜਾ, ਦੂਜਾ ਗਿੱਧਾ, ਤੀਜਾ ਲੁੱਡੀ, ਚੌਥਾ ਗਾਉਣਾ, ਜਿਸ ਵਿੱਚ ਸਿਰਫ ਪੰਜਾਬੀ ਗਾਣੇ ਗਾਏ ਜਾਣਗੇ। ਆਮ ਦਿਸ਼ਾ ਨਿਰਦੇਸ਼। ਪਹਿਲਾ, ਇਹ ਇੱਕ ਆਨਲਾਈਨ ਮੁਕਾਬਲਾ ਹੈ। ਭਾਗ ਲੈਣਾ ਸਾਰਿਆਂ ਲਈ ਮੁਫਤ ਹੈ। ਪ੍ਰਤੀ ਵਿਅਕਤੀ ਇੱਕ ਐਂਟਰੀ ਦੀ ਆਗਿਆ ਹੈ। ਸਮੂਹ ਵੀ ਹਿੱਸਾ ਲੈ ਸਕਦੇ ਹਨ। ਅਰਜ਼ੀ ਦੇਣ ਦੀ ਆਖਰੀ ਮਿਤੀ 15 ਜੁਲਾਈ 2025 ਹੈ ਅਤੇ ਨਤੀਜਾ ਐਲਾਨਣ ਦੀ ਮਿਤੀ 25 ਜੁਲਾਈ 2025 ਹੈ। ਨਤੀਜੇ ਤੁਸੀਂ hiddenidol.com/results ਤੇ ਜਾ ਕੇ ਦੇਖ ਸਕਦੇ ਹੋ। ਗਾਇਨ ਵਿੱਚ ਇੱਕ ਜੇਤੂ ਅਤੇ ਨਾਚ ਵਿੱਚ ਇੱਕ ਜੇਤੂ ਨੂੰ 1000 ਰੁਪਏ ਦਾ ਨਕਦ ਇਨਾਮ ਮਿਲੇਗਾ। ਆਓ ਵੇਖੀਏ ਕਿ ਇਸ ਸ਼ਾਨਦਾਰ ਮੁਕਾਬਲੇ ਲਈ ਅਪਲਾਈ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ hiddenidol.com/apply ਤੇ ਜਾਓ। ਫਿਰ ਉੱਥੇ ਦਿੱਤੇ ਗਏ ਫਾਰਮ ਨੂੰ ਸਹੀ ਢੰਗ ਨਾਲ ਭਰੋ। ਉਸ ਤੋਂ ਬਾਅਦ ਚਾਰ ਚੀਜ਼ਾਂ ਵਿੱਚੋਂ ਕਿਸੇ ਇੱਕ ਦਾ ਪ੍ਰਦਰਸ਼ਨ ਕਰਦੇ ਹੋਏ ਆਪਣਾ 1 ਤੋਂ 3 ਮਿੰਟ ਦਾ ਵੀਡੀਓ ਭੇਜੋ। ਭੰਗੜਾ, ਗਿੱਧਾ, ਲੁੱਡੀ ਜਾਂ ਪੰਜਾਬੀ ਵਿੱਚ ਗਾਉਣਾ, ਇਹਨਾਂ ਵਿੱਚੋਂ ਤੁਸੀਂ ਕੁਝ ਵੀ ਕਰ ਸਕਦੇ ਹੋ। ਫਿਰ ਇਸ ਨੂੰ WhatsApp ਜਾਂ Telegram number 9176510969 ਤੇ ਭੇਜੋ। ਆਓ ਹੁਣ ਵੇਖੀਏ ਕਿ ਨਤੀਜਿਆਂ ਦੀ ਜਾਂਚ ਕਿਵੇਂ ਕਰਨੀ ਹੈ। ਨਤੀਜਾ 25 ਜੁਲਾਈ 2025 ਨੂੰ hiddenidol.com/results ਤੇ ਘੋਸ਼ਿਤ ਕੀਤਾ ਜਾਵੇਗਾ। ਜੇਤੂਆਂ ਨੂੰ ਈ-ਸਰਟੀਫਿਕੇਟ ਅਤੇ ਹਰੇਕ ਗਾਇਨ ਅਤੇ ਡਾਂਸ ਵਿੱਚ 1000 ਰੁਪਏ ਦਾ ਨਕਦ ਇਨਾਮ ਮਿਲੇਗਾ। ਸਾਰੇ ਸ਼ਾਰਟਲਿਸਟ ਕੀਤੇ ਗਏ ਲੋਕਾਂ ਨੂੰ ਈ-ਸਰਟੀਫਿਕੇਟ ਵੀ ਮਿਲਣਗੇ। ਹੁਣ ਅਸੀਂ ਜਾਣਦੇ ਹਾਂ ਕਿ ਆਪਣੇ ਨਕਦ ਇਨਾਮ ਦਾ ਦਾਅਵਾ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ hiddenidol.com/results ਤੇ ਜਾਓ। ਫਿਰ ਉੱਥੇ ਆਪਣਾ ਨਕਦ ਇਨਾਮ ਕਿਵੇਂ ਇਕੱਠਾ ਕਰੀਏ ਲੇਬਲ ਵਾਲਾ ਵੀਡੀਓ ਵੇਖੋ। ਹਿੰਦੀ ਵੀਡੀਓ ਦਾ ਲਿੰਕ ਵੀ ਇੱਥੇ ਦਿੱਤਾ ਗਿਆ ਹੈ। ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਤੁਸੀਂ ਕਿਸੇ ਵੀ ਪੁੱਛਗਿੱਛ ਲਈ ਇੱਥੇ ਸੰਪਰਕ ਕਰ ਸਕਦੇ ਹੋ। WhatsApp ਜਾਂ Telegram number 9176510969, Instagram @hiddenidol.news, email contact@hiddenidol.com, website www.hiddenidol.com। Video ਵੇਖਣ ਲਈ ਬਹੁਤ ਬਹੁਤ ਧੰਨਵਾਦ।